ਸਿੱਟ ਦੇ, ਸਿੱਟ ਦੇ, ਸਿੱਟ ਦੇ, ਸਿੱਟ ਦੇ, ਉਹ ਸਿੱਟ ਦੇ। ਹੱਥ ਕਾਹਤੋਂ ਕੱਢਿਆ? ਸਿੱਟ ਦੇ। ਤੇ ਪਹਿਲਾ ਜਿਵੇਂ ਗੇਅਰ ਆ ਐਂ ਪਾਉਣਾ, ਚੰਗਾ। ਇਹਨੂੰ ਐਂ ਕਰ, ਪਾ ਕੇ ਬਹਿ ਜਾ ਕੇ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਬਾਈ ਕਰਦੇ ਸੀ ਸਟਾਰਟ ਟਰੈਕਟਰ। ਇਹ ਬਾਈ ਆਪਣੇ ਹਰਮੀਤ ਦੇ ਟਰੈਕਟਰ ਆ ਗਏ, Swaraj 720 ਤੇ ਇੱਕ ਸਕੋਟ, ਤੇ ਆ ਹਿੰਦੁਸਤਾਨ ਵੀ ਬਾਈ ਨੇ ਬਾਈ ਕਰਿਆ ਗਾ। ਆਪਣੇ ਵਾਲਾ ਉਧਰ ਖੜਾ 911, ਉਹ ਵੀ ਦਿਖਾ ਦੇ ਬਾਈ। ਤੇ ਆ ਰੀਲਾਂ ਰੂਲਾਂ ਸ਼ੂਟ ਕਰਨੀਆਂ ਸੀ, ਬਾਈ ਸੁਖਦੀਪ ਆਇਆ, ਕਹਿੰਦਾ ਇਹ ਟਰੈਕਟਰ ਚਲਾ ਕੇ ਦੇਖਣੇ ਆ।
ਸਹੀ ਗੱਲ ਆ ਬਈ।
ਹਾਂ, ਤੇ ਇਹ ਨਾ ਬਾਈ ਇਹ ਸਹੀ ਗੱਲ, ਸਹੀ ਗੱਲ ਬਾਹਲੀ ਕਰਦਾ, ਇਹਨੂੰ ਕਹਿੰਦਾ ਸਹੀ ਗੱਲ ਹਨਾ। ਹਾਂ ਬਈ, ਹਨਾ।
ਹਾਂ ਬਈ, ਟਰੈਕਟਰ ਚਲਾ ਕੇ ਵੇਖਣੇ ਆ।
ਠੀਕ ਹੈ, ਤੇ ਇਹਨੂੰ ਕਰਦੇ ਆ ਸਟਾਰਟ।
ਹਾਂਜੀ ਬਾਈ।
ਇਹ ਹੈਗਾ 1984 ਮਾਡਲ ਤੇ ਇਹ ਹੈਗਾ ਸਕੋਟ 27 ਦਾ 1970 ਮਾਡਲ, ਠੀਕ ਹੈ। ਤੇ ਉਹ 90 ਮਾਡਲ ਆ ਬਈ, ਸੁਪਰ, ਜਿਹਨੂੰ ਸੁਪਰ ਕਹਿ ਦਿੰਦੇ ਵਾ, ਹਿੰਦੁਸਤਾਨ ਵਿੱਚ ਪਿਆ। ਤੇ ਆ ਇਹਦੇ ਤਾਂ ਬਈ ਸੈਲਫ ਸੁਲਫ ਆਉਂਦੀ ਨਹੀਂ ਕੋਈ ਵੀ, ਨਾ ਦੇਖ ਲਓ ਇੱਧਰ ਨਾ ਸੈਲਫ ਨਾ ਉੱਧਰ, ਬਈ ਬੈਟਰੀ ਰੱਖੀ ਵੀ ਇਹਦੇ। ਤੇ ਇੱਧਰ ਵੀ ਦੇਖ ਲਓ, ਨਾ ਇੱਧਰ ਆ ਕੁਛ ਵੀ, ਆ ਦੇਖੋ ਨਾ ਕੋਈ ਸੈਲਫ ਆ, ਤੇ ਕੱਲਾ ਹੈਂਡਲ ਤੇ ਸਟਾਰਟ ਹੋਊਗਾ। ਤੇ ਲੈ ਸੁਖਦੀਪ ਦੀ ਅੱਜ ਜ਼ਿੰਮੇਵਾਰੀ ਲਾਉਣੇ ਆ, ਮੈਂ ਕਹੂੰਗਾ ਵੀ ਇਹਨੂੰ ਭਾਈ ਸਟਾਰਟ ਕੀ ਆ, ਤੂੰ ਨਾ ਕੱਲੀ ਉਹ ਸਿੱਟਣਾ ਹੈਗਾ, ਹਟਾ ਸਿੱਟਣੀ ਹੈਗੀ। ਤੇ ਆਪਾਂ ਕਰਦੇ ਆ ਸਟਾਰਟ ਇਹਨੂੰ, ਨਿਊਟਰਲ ਕਰ ਲਿਆ ਇਹਨੂੰ। ਤੇ ਆਹ ਹੈਂਡਲ ਨਾਲ ਆਉਂਦਾ ਹੁੰਦਾ ਸੀ ਇਹਦੇ, ਜਿਵੇਂ ਆਸ਼ੇ ਦੇ ਟੰਗਿਆ ਜਾਂਦਾ, ਮੈਂ ਤੁਹਾਨੂੰ ਦਿਖਾ ਦੇਵਾਂ। ਆਹ ਦੇਖੋ, ਤੇ ਨਿੱਕਾ ਜਿਹਾ ਇੰਜਨ ਆ, 16 ਹਾਰਸ ਪਾਵਰ ਦਾ ਮੇਰੇ ਹਿਸਾਬ ਨਾਲ ਇਹ ਹੋਣਾਗਾ। ਲਓ ਜੀ, ਚੱਕ ਬਈ। ਲੈ ਵੀ ਸੁਖਦੀਪ, ਤੈਨੂੰ ਮੈਂ ਹੁਣ ਦੇਵਾਂ ਜਾਣਕਾਰੀ। ਤੂੰ ਐਂ ਕਰ ਵੀਰੇ, ਡਰ ਨਾ ਜਾਈਂ।
ਨਹੀਂ ਬਾਈ।
ਠੀਕ ਆ? ਇਹ ਪਰਲੀ ਸਾਈਡ ਦੀ ਆ ਜਾ, ਉਧਰ ਦੀ ਸੌਖਾ ਰਹੇਗਾ ਤੇਰਾ, ਇੱਥੋਂ ਹੱਥ ਨਾਲ ਐਵੇਂ ਡਰ ਨਾ ਜਾਵੀਂ।
ਹਾਂ ਬਾਈ।
ਹਾਂ, ਇੱਥੋਂ ਦੀ ਟੱਪ ਜਾ। ਤੈਨੂੰ ਮੈਂ ਦੱਸਦਾ, ਮੈਂ ਨਾ ਟਾਸ ਚੱਕ ਦਿੰਦਾ ਇੱਧਰੋਂ, ਤੇ ਉਹਨੂੰ ਟਾਸ ਨੂੰ ਸਿੱਟਣਾ ਹੈਗਾ। ਇੱਕ ਆਹ ਟਾਸ ਜੀ ਪਤਾ ਨਹੀਂ ਕਿਉਂ ਇਹਦੇ ਥੱਲੇ ਨਾ ਇੱਥੇ ਜਿਹੇ ਦਿੱਤੀ ਵੀ ਆ। ਇਹ ਜਾ ਵੜਿਆ ਆ, ਇੱਥੇ ਹੱਥ ਪਾ, ਉਹ ਥੱਲੇ ਦੇਖ, ਆਹ ਟਾਸ ਪਈ ਹੈ ਨਾ।
ਹਾਂ ਬਾਈ।
ਐਂ ਰੱਖ ਇਹਨੂੰ, ਹੱਥ ਥੱਲੇ ਨਾ ਸਿੱਟਦੀਂ। ਜਦੋਂ ਮੈਂ ਕਿਹਾ ਇਹਨੂੰ ਥੱਲੇ ਨੂੰ ਸਿੱਟਦੀਂ।
ਠੀਕ ਆ।
ਹੁਣ ਤਾਂ ਨਹੀਂ ਸਿੱਟੀ?
ਨਹੀਂ, ਡਿੱਗ ਪਈ ਬਾਈ।
ਐਂ ਘੁਮਾ ਲਾ ਫੇਰ ਕਲੌਕ ਵਾਈਜ਼ ਇਹਨੂੰ।
ਬਸ ਬਾਈ।
ਫੇਰ ਤਾਂ ਖੜੀ ਕਰ ਦੇ। ਇੱਕ ਵਾਰੀ ਦੇਖ ਲਈਏ ਮੁੰਡਾ ਨਵਾਂ ਕਿਤੇ, ਊਂ ਤਾਂ ਚੱਲ ਐਂ ਜ਼ੋਰ ਵੱਧ ਲੱਗਣਾ ਹੈਗਾ। ਆ ਸੀ, ਮੈਂ ਤੈਨੂੰ ਦੱਸਦਾ, ਇਹਨੂੰ ਤਾਂਹ ਨੂੰ ਕਰ। ਹਾਂ, ਇੱਥੇ ਖੜ ਗਈ।
ਹਾਂ ਬਾਈ।
ਬਾਤ ਤੇ ਆ ਇੱਧਰ ਬਚਾ ਕੇ ਰੱਖੀਂ ਹੱਥ ਆਪਦੇ, ਠੀਕ ਆ?
ਠੀਕ ਆ ਬਾਈ।
ਹਾਂ, ਜਦੋਂ ਮੈਂ ਤੈਨੂੰ ਕਿਹਾ, ਉਦੋਂ ਸੈੱਟ ਦੀ, ਠੀਕ ਆ?
ਹਾਂ ਬਾਈ। ਹਾਂ ਬਾਈ, ਠੀਕ।
ਠੀਕ ਆ?
ਹਾਂ ਬਾਈ।
ਕਰ ਗਏ ਸਟਾਰਟ? ਕਰ ਗਏ ਜੀ?
ਹਾਂ ਬਾਈ।
ਵਾਹਿਗੁਰੂ, ਸੱਚਾ ਪਾਤਸ਼ਾਹ।
ਤੈਨੂੰ ਕਿਹਾ ਸੀ ਸਿੱਟਣੀ ਨਹੀਂ, ਮੈਂ ਜਦੋਂ ਕਿਹਾ ਮੈਂ ਉਦੋਂ ਸਿੱਟਣੀ।
ਹਾਂ ਬਈ, ਉਹ ਠੀਕ ਆ ਬਈ, ਠੀਕ ਆ ਬਈ।
ਡਰਦਾ ਕਾਹਤੋਂ ਆ? ਡਰੀ ਜਾਂਦਾ।
ਨਹੀਂ ਨਹੀਂ ਬਈ।
ਤਾਂ ਕਰ ਫੇਰ ਉਹਨੂੰ।
ਲੈ ਬਈ।
ਸਿੱਟ ਦੇ, ਸਿੱਟ ਦੇ, ਸਿੱਟ ਦੇ, ਸਿੱਟ ਦੇ, ਉਹ ਸਿੱਟ ਦੇ।
ਖੜ ਜਾ ਬਈ, ਸਿੱਟੀ ਨਹੀਂ ਕਿ ਸਿੱਟੀ ਨਹੀਂ, ਸਿੱਟੀ ਨਹੀਂ ਗਈ। ਖੜ ਜਾ ਬਈ, ਖੜ ਜਾ।
ਹੱਥ ਕਾਹਤੋਂ ਕੱਢਿਆ?
ਚੱਲ ਬਈ ਦੁਬਾਰਾ।
ਹੁਣ ਚੱਕ ਫਿਰ।
ਹਾਂ ਬਈ।
ਤੂੰ ਡਰ ਕਾਹਤੋਂ ਗਿਆ? ਹੱਥ ਕਾਹਤੋਂ ਬਾਹਰ ਕੱਢ ਲਿਆ?
ਨਹੀਂ ਡਰਿਆ ਨਹੀਂ ਬਈ ਮੈਂ।
ਐਂ ਕਰ ਸਰ, ਇੱਧਰਲੀ ਸਾਈਡ ਤੋਂ ਬਣਾ, ਇਹਦੇ ਨੀ ਰੱਖ ਨਿਗਾ।
ਹਾਂ ਹਾਂ।
ਚੱਕ ਲਾ ਨੂੰ ਹੁਣ ਤਾਂ ਨੂੰ।
ਲੈ ਬਈ।
ਚੱਲ ਗਏ, ਡਰਨਾ ਜਾਈ।
ਹਾਂ ਬਈ। ਨਹੀਂ ਬਈ, ਹੁਣ ਸਿੱਟੂੰਗਾ।
ਸਿੱਟੇਗਾ?
ਹਾਂ।
ਪਹਿਲਾਂ ਡਰ ਗਿਆ ਸੀ?
ਨਹੀਂ ਨਹੀਂ ਬਈ।
ਠੀਕ ਹੈ, ਹਜੇ ਤੂੰ ਚੱਕੀ ਨਹੀਂ ਡਰ
ਹਾਂ ਬਈ, ਹੁਣ ਚੱਕੀ ਆ, ਵੇਖਿਓ ਬਈ।
ਹੈ। ਹਾਂ, ਤਾਂ ਨੂੰ ਹੋਊਗੀ ਉਹ ਗੋਲੀ ਜੀ। ਕਰਕੇ ਸਟਾਰਟ।
ਆ ਥੋੜਾ ਜਿਹਾ। ਹਾਂ ਬਈ, ਕਰ ਦੇ।
ਛੱਡ ਦੇ। ਕਿਉਂ ਆ ਮੁੰਡੇ ਫੇਰ ਚੈੱਕ ਕਰਿਓ। ਹਾਂ ਲੈ ਵੀ ਕਰ ਲਿਆ ਸਟਾਰਟ। ਖੜ ਜਾ, ਖੜ ਜਾ, ਮੈਂ ਟਰੈਕਟਰ ਕੱਢ ਦੇਣਾ, ਇੱਥੇ ਖੜਾ ਰਹਿ। ਇੱਕ ਆਹ ਸਲੈਂਸਰ ਦੂਜਾ ਲਾਇਆ ਪਿਆ, ਜ਼ਿਆਦਾ ਆਵਾਜ਼ ਕਰਦਾ ਇਹ। ਵੈਸੇ ਤਾਂ ਇੱਥੋਂ ਪਾਈ ਹੋਣੀ ਆ, ਬੰਦ ਹੋ ਜਾਂਦਾ ਜੀ। ਆਹ ਬੰਦ ਕਰਨ ਵਾਸਤੇ ਆ। ਨਿੱਕਾ ਜਿਹਾ ਟਰੈਕਟਰ ਆ, ਜਿੱਥੇ ਮਰਜ਼ੀ ਘੁਮਾ ਲਓ। ਵਾਹਿਗੁਰੂ। ਇੱਕ ਮਿੰਟ। ਲੈ ਵੀ ਹੁਣ ਆਪਾਂ ਸਕੋਟ ਸਟਾਰਟ ਕਰਦੇ ਆ ਇਹਦੇ ਨਾਲ। ਇਹਨਾਂ ਨੂੰ ਫੜਾ ਦੇਣਾ ਇੱਕ ਨੂੰ, ਤੇ ਉਹਦੀ ਨਾ ਬੈਟਰੀ ਲੋ ਆ ਗਈ, ਇੰਜਨ ਥੋੜੇ ਜਿਹੇ ਵੱਡੇ ਆ, ਗਿੜਦੇ ਨਹੀਂ।
ਲੈ ਵੀ ਸਟਾਰਟ ਕਰਦੇ ਆ ਟਰੈਕਟਰ ਹੁਣ।
ਕੀ ਕਰਨਾ ਉਹਨੇ ਕਰਨਾ ਕੀ?
ਇਹਨੂੰ ਪਾਉਣੇ ਆ, ਨਵਾਂ ਡਰਾਈਵਰ ਆ, ਕਹਿੰਦਾ ਟਰੈਕਟਰ ਦਾ ਚਲਾਇਆ ਪਰ ਇਹਦਾ ਮਾੜਾ ਮੋਟਾ ਚਲਾਇਆਗਾ। ਲੋ ਲੱਗਿਆ ਪਿਆ, ਬੈਠ ਉੱਪਰ। ਫੀਤਾ ਬੜਾ ਖੁੱਲਦਾ ਯਾਰ। ਕਲੱਚ ਨੱਪਣਾ ਨਾ ਤੇ ਪਹਿਲਾਂ ਜਦੋਂ ਗੇਅਰ ਆ ਐਂ ਪਾਉਣਾ ਚੰਗਾ। ਇਹਨੂੰ ਐਂ ਕਰ ਪਾ ਕੇ ਬਹਿ ਜਾ। ਨੱਪ ਕਲੱਚ। ਕਲੱਚ ਨਹੀਂ ਨੱਪਿਆ, ਕਲੱਚ ਜ਼ੋਰ ਨਾਲ ਨੱਪਣਾ ਪੈਂਦਾ।
ਚੱਲ ਕੋਈ ਨਾ, ਉਹ ਟਰੈਕਟਰ ਬਣੇ ਹੋਏ ਨਾ ਲੜਾਨਾ ਇੱਥੇ ਕਰ
ਹੁਣ ਕਲੱਚ ਗੇਅਰ ਪਿਆ ਵਿਆ, ਬਸ ਸਿੱਧਾ ਤੋਰਨਾ ਚੰਗਾ, ਇੱਧਰ ਉੱਧਰ ਨਹੀਂ। ਮੈਂ ਉੱਧਰ ਤੋਰਦਾ। ਖੜ ਜਾ, ਖੜ ਜਾ। ਚੱਲ ਮਾੜਾ ਜਿਹਾ ਤੋਰੀ, ਹੌਲੀ ਹੌਲੀ ਹੌਲੀ। ਨਹੀਂ, ਰੇਸ ਨਹੀਂ ਕਰਨੀ, ਉਹ ਰੇਸ ਨਹੀਂ ਕਰਨੀ। ਖੜ ਜਾ, ਉਹ ਰੇਸ ਨਹੀਂ ਕਰਨੀ, ਹੌਲੀ ਹੌਲੀ ਛੱਡ। ਚੱਲ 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 ਚੱਲ, ਰੇਸ ਕਰ ਦੇ। ਬਸ ਬਸ। ਲੈ ਵੀ ਆ ਵੀ ਸਟਾਰਟ ਕਰ ਲਿਆ। ਆ ਜਾ ਭਰਾ, ਆ ਜਾ। ਲਓ ਜੀ, ਆ ਵੀ ਕਰ ਲਿਆ ਸਟਾਰਟ। ਠੀਕ ਆ। ਹੁਣ ਆਵਾਜ਼ ਚੈੱਕ ਕਰੋ ਝੋਟੇ ਦੀ ਕਰਾਂ ਦੀ।
ਹਾਂਜੀ, ਆਵਾਜ਼ ਚੈੱਕ ਕਰਿਓ ਬਾਈ ਝੋਟੇ ਦੀ, ਦੇਖ ਲਓ ਆਵਾਜ਼।
ਇਹਦੀ ਬੈਟਰੀ ਲੋ ਆ ਗਈ।
ਬੈਟਰੀ ਲੋ ਆਈ।
ਇਹਨੂੰ ਚੱਲੀ ਜਾਂਦੇ। ਆ ਜਾਓ ਮਿੱਤਰ, ਪਹਿਲਾਂ ਇਹਨੂੰ ਕੱਢ ਕੇ ਤੇ ਲੈ ਕੇ ਚੱਲਦੇ ਆ ਖੇਤ। ਤੇ ਲੈ ਨਿਊਟਰਲ ਛੱਡ ਦੇ। ਔਖਾ ਬੈਠਾ ਸੀ, ਔਖਾ ਹੋ ਗਿਆ ਇਹ ਕੰਮ ਮਿੱਤਰੋ।
ਔਖਾ ਕੰਮ ਹੈਗਾ ਇਹਦਾ, ਭੈਣ ਕਲਾਚੀ ਬੜਾ ਮੈਨੂੰ ਐਂ ਬਾਹਰ ਨਾ ਵੱਜੇ ਜਾਵੇ।
ਅੱਛਾ ਲੈ ਖੋਲੀ ਬਾਹਰ, ਇਹਨੂੰ ਕੱਢ ਕੇ ਬਾਹਰ। ਟਾਪ ਹੀ ਪਾ ਲਿਆ ਆਪਾਂ ਗੇਅਰ ਹੁਣ ਇਹਦਾ।